ਇੱਕ ਹੀ ਦੁਕਾਨ ਤੇ ਇੱਕ ਹੀ ਚੋਰ ਤੇ ਦੋ ਵਾਰ ਵਾਰਦਾਤ। ਜੀ ਹਾਂ, ਅਸੀਂ ਨਹੀਂ ਕਹਿ ਰਹੇ, ਇਹ CCTV ਤਸਵੀਰਾਂ ਕੁਝ ਹੀ ਬਿਆਨ ਕਰ ਰਹੀਆਂ ਨੇ। CCTV ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਇੱਕ ਹੈਂਡਲੂਮ ਦੀ ਦੁਕਾਨ ਦੇ ਅੰਦਰ ਇੱਕ ਚੋਰ ਤੁਹਾਨੂੰ ਨਜ਼ਰ ਆ ਰਿਹਾ ਹੈ, ਜਿਸ ਦੇ ਹੱਥ ਦੇ ਵਿੱਚ ਟਾਰਚ ਫੜੀ ਹੋਈ ਹੈ ਤੇ ਉਹ ਇਸ ਦੁਕਾਨ ਦੇ ਵਿੱਚੋਂ ਸਮਾਨ ਚੁੱਕ ਰਿਹਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਚੋਰ ਦੇ ਵੱਲੋਂ ਪਹਿਲਾਂ ਇੱਕ ਰਾਤ ਦੇ ਅੰਦਰ ਇਸੇ ਦੁਕਾਨ ਦੇ ਵਿੱਚ ਚੋਰੀ ਕੀਤੀ ਗਈ ਸੀ ਤੇ ਮੁੜ ਉਸੇ ਹੀ ਦੁਕਾਨ ਦੇ ਵਿੱਚ ਇਹ ਅਗਲੀ ਰਾਤ ਨੂੰ ਫਿਰ ਚੋਰੀ ਕਰਨ ਦੇ ਲਈ ਪਹੁੰਚਿਆ। ਸ਼ਾਇਦ ਇਸ ਨੂੰ ਪਹਿਲੀ ਰਾਤ ਦੇ ਵਿੱਚ ਇੱਥੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਸਬਰ ਨਹੀਂ ਆਇਆ ਹੋਵੇਗਾ, ਜਿਸ ਦੇ ਚੱਲਦਿਆਂ ਇਹ ਦੂਸਰੀ ਵਾਰ ਇੱਕੋ ਹੀ ਦੁਕਾਨ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਪਹੁੰਚਿਆ, ਜਿਸ ਦੇ ਚੱਲਦਿਆਂ ਇਹ CCTV ਕੈਮਰੇ ਦੇ ਵਿੱਚ ਕੈਦ ਹੋ ਗਿਆ। ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਇਹ ਚੋਰ ਦੁਕਾਨ ਦੇ ਅੰਦਰ ਸਮਾਨ, ਚਾਦਰਾਂ, ਕੰਬਲ ਚੁੱਕਦਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਤੇ ਇਕੱਠਾ ਕੀਤਾ ਹੋਇਆ ਇਹ ਸਮਾਨ ਇਸ ਚੋਰ ਦੇ ਵੱਲੋਂ ਚੋਰੀ ਕੀਤਾ ਗਿਆ ਸੀ। ਦੱਸ ਦਈਏ ਕਿ ਬੁੱਧਵਾਰ ਦੀ ਰਾਤ ਇੰਡੀਆ ਹੈਂਡਲੂਮ ਪਲਾਟ ਨੰਬਰ 457 ਦੇ ਵਿੱਚ ਚੋਰ ਨੇ ਸੇਂਧ ਲਗਾਈ ਅਤੇ ਸਮਾਨ ਸਮੇਟ ਕੇ ਰਫੂ ਚੱਕਰ ਹੋ ਗਿਆ। ਪਰ ਇਸ ਚੋਰ ਦੀ ਹਿੰਮਤ ਦੇਖੋ ਕਿ ਅਗਲੀ ਹੀ ਰਾਤ ਫਿਰ ਤੋਂ ਇਹ ਉਸੇ ਦੁਕਾਨ ਦੇ ਵਿੱਚ ਚੋਰੀ ਕਰਨ ਦੇ ਲਈ ਵਾਪਸ ਮੁੜ ਆਉਂਦਾ ਹੈ। ਦਿਲਚਸਪ ਗੱਲ ਇਹ ਹੈ ਕਿ ਇਸ ਚੋਰ ਦੇ ਵੱਲੋਂ ਇੱਕ ਹੀ ਦੁਕਾਨ ਦੇ ਵਿੱਚ ਦੋ ਵਾਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਦਕਿ ਪੁਲਿਸ ਉਸ ਨੂੰ ਫੜਨ ਦੇ ਵਿੱਚ ਲਗਾਤਾਰ ਦੋ ਵਾਰ ਅਸਫਲ ਰਹੀ ਹੈ। ਪਰ ਹੁਣ ਸਵਾਲ ਇਹ ਉੱਠਦਾ ਹੈ ਕਿ ਚੋਰ ਤੀਸਰੀ ਵਾਰ ਵੀ ਪੁਲਿਸ ਨੂੰ ਚਕਮਾ ਦੇਣ ਵਿੱਚ ਸਫਲ ਰਹੇਗਾ ਜਾਂ ਫਿਰ ਪੁਲਿਸ ਇਸ ਨੂੰ ਕਾਬੂ ਕਰੇਗੀ। ਦੱਸ ਦਈਏ ਕਿ ਚੰਡੀਗੜ੍ਹ ਦੇ ਇੰਡਸਟਰੀਅਲ ਏਰੀਆ ਫੇਸ 2 ਤੋਂ ਇਹ ਅਨੋਖਾ ਮਾਮਲਾ ਸਾਹਮਣੇ ਆਇਆ ਹੈ। ਇੱਕ ਹੀ ਦੁਕਾਨ ਤੇ ਇੱਕ ਹੀ ਚੋਰ ਤੇ ਦੋ ਵਾਰ ਵਾਰਦਾਤ। ਜੀ ਹਾਂ, ਅਸੀਂ ਨਹੀਂ ਕਹਿ ਰਹੇ, ਇਹ CCTV ਤਸਵੀਰਾਂ ਕੁਝ ਹੀ ਬਿਆਨ ਕਰ ਰਹੀਆਂ ਨੇ। CCTV ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਇੱਕ ਹੈਂਡਲੂਮ ਦੀ ਦੁਕਾਨ ਦੇ ਅੰਦਰ ਇੱਕ ਚੋਰ ਤੁਹਾਨੂੰ ਨਜ਼ਰ ਆ ਰਿਹਾ ਹੈ, ਜਿਸ ਦੇ ਹੱਥ ਦੇ ਵਿੱਚ ਟਾਰਚ ਫੜੀ ਹੋਈ ਹੈ ਤੇ ਉਹ ਇਸ ਦੁਕਾਨ ਦੇ ਵਿੱਚੋਂ ਸਮਾਨ ਚੁੱਕ ਰਿਹਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਚੋਰ ਦੇ ਵੱਲੋਂ ਪਹਿਲਾਂ ਇੱਕ ਰਾਤ ਦੇ ਅੰਦਰ ਇਸੇ ਦੁਕਾਨ ਦੇ ਵਿੱਚ ਚੋਰੀ ਕੀਤੀ ਗਈ ਸੀ ਤੇ ਮੁੜ ਉਸੇ ਹੀ ਦੁਕਾਨ ਦੇ ਵਿੱਚ ਇਹ ਅਗਲੀ ਰਾਤ ਨੂੰ ਫਿਰ ਚੋਰੀ ਕਰਨ ਦੇ ਲਈ ਪਹੁੰਚਿਆ। ਸ਼ਾਇਦ ਇਸ ਨੂੰ ਪਹਿਲੀ ਰਾਤ ਦੇ ਵਿੱਚ ਇੱਥੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਸਬਰ ਨਹੀਂ ਆਇਆ ਹੋਵੇਗਾ, ਜਿਸ ਦੇ ਚੱਲਦਿਆਂ ਇਹ ਦੂਸਰੀ ਵਾਰ ਇੱਕੋ ਹੀ ਦੁਕਾਨ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਪਹੁੰਚਿਆ, ਜਿਸ ਦੇ ਚੱਲਦਿਆਂ ਇਹ CCTV ਕੈਮਰੇ ਦੇ ਵਿੱਚ ਕੈਦ ਹੋ ਗਿਆ। ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਇਹ ਚੋਰ ਦੁਕਾਨ ਦੇ ਅੰਦਰ ਸਮਾਨ, ਚਾਦਰਾਂ, ਕੰਬਲ ਚੁੱਕਦਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਤੇ ਇਕੱਠਾ ਕੀਤਾ ਹੋਇਆ ਇਹ ਸਮਾਨ ਇਸ ਚੋਰ ਦੇ ਵੱਲੋਂ ਚੋਰੀ ਕੀਤਾ ਗਿਆ ਸੀ। ਦੱਸ ਦਈਏ ਕਿ ਬੁੱਧਵਾਰ ਦੀ ਰਾਤ ਇੰਡੀਆ ਹੈਂਡਲੂਮ ਪਲਾਟ ਨੰਬਰ 457 ਦੇ ਵਿੱਚ ਚੋਰ ਨੇ ਸੇਂਧ ਲਗਾਈ ਅਤੇ ਸਮਾਨ ਸਮੇਟ ਕੇ ਰਫੂ ਚੱਕਰ ਹੋ ਗਿਆ। ਪਰ ਇਸ ਚੋਰ ਦੀ ਹਿੰਮਤ ਦੇਖੋ ਕਿ ਅਗਲੀ ਹੀ ਰਾਤ ਫਿਰ ਤੋਂ ਇਹ ਉਸੇ ਦੁਕਾਨ ਦੇ ਵਿੱਚ ਚੋਰੀ ਕਰਨ ਦੇ ਲਈ ਵਾਪਸ ਮੁੜ ਆਉਂਦਾ ਹੈ। ਦਿਲਚਸਪ ਗੱਲ ਇਹ ਹੈ ਕਿ ਇਸ ਚੋਰ ਦੇ ਵੱਲੋਂ ਇੱਕ ਹੀ ਦੁਕਾਨ ਦੇ ਵਿੱਚ ਦੋ ਵਾਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਦਕਿ ਪੁਲਿਸ ਉਸ ਨੂੰ ਫੜਨ ਦੇ ਵਿੱਚ ਲਗਾਤਾਰ ਦੋ ਵਾਰ ਅਸਫਲ ਰਹੀ ਹੈ। ਪਰ ਹੁਣ ਸਵਾਲ ਇਹ ਉੱਠਦਾ ਹੈ ਕਿ ਚੋਰ ਤੀਸਰੀ ਵਾਰ ਵੀ ਪੁਲਿਸ ਨੂੰ ਚਕਮਾ ਦੇਣ ਵਿੱਚ ਸਫਲ ਰਹੇਗਾ ਜਾਂ ਫਿਰ ਪੁਲਿਸ ਇਸ ਨੂੰ ਕਾਬੂ ਕਰੇਗੀ। ਦੱਸ ਦਈਏ ਕਿ ਚੰਡੀਗੜ੍ਹ ਦੇ ਇੰਡਸਟਰੀਅਲ ਏਰੀਆ ਫੇਸ 2 ਤੋਂ ਇਹ ਅਨੋਖਾ ਮਾਮਲਾ ਸਾਹਮਣੇ ਆਇਆ ਹੈ। jagbani ਟੀਵੀ ਦੇ ਲਈ ਚੰਡੀਗੜ੍ਹ ਤੋਂ ਕੁਲਦੀਪ ਕੁਮਾਰ ਦੀ ਰਿਪੋਰਟ।